ਇੱਥੇ SC ਭਾਈਚਾਰਾ ਵੀ ਪਹੁੰਚਿਆ ਹੋਇਆ ਹੈ, ਜਿਨ੍ਹਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਵੇਖ ਸਕਦੇ ਹੋ, ਬਾਬਾ ਸਾਹਿਬ ਦੀ ਮੂਰਤ ਦੇ ਅੱਗੇ ਖੜੇ ਹੋ ਕੇ ਜੋ ਹੈ ਇੱਥੇ SC ਭਾਈਚਾਰਾ ਨਾਅਰੇਬਾਜ਼ੀ ਵੀ ਕਰ ਰਿਹਾ ਹੈ ਤੇ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਜੋ ਬੇਅਦਬੀ ਹੋਈ ਹੈ ਬਾਬਾ ਸਾਹਿਬ ਦੀ, ਉਸ ਨੂੰ ਲੈ ਕੇ ਜਿਹੜਾ ਹੈ ਕਰੜੀ ਸਜ਼ਾ ਉਸ ਵਿਅਕਤੀ ਨੂੰ ਦਿੱਤੀ ਜਾਵੇ, ਉਸ ਸ਼ਖਸ ਨੂੰ ਦਿੱਤੀ ਜਾਵੇ ਜਿਸ ਨੇ ਸਾਰਾ ਕੁਝ ਕੀਤਾ। ਤਾਂ ਦੱਸੇ ਕਿ ਬਾਕੀ ਥਾਵਾਂ ਤੇ ਜਿੱਥੇ ਬੰਦ ਦੀ ਕਾਲ ਦਿੱਤੀ ਗਈ, ਉੱਥੇ ਹੀ ਕਰਤਾਰਪੁਰ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਬੰਦ ਦਾ। ਸੋ ਮੁਕੰਮਲ ਤੌਰ ਤੇ ਜਿਹੜੀ ਮਾਰਕੀਟ ਹੈ ਉਹ ਵੀ ਬੰਦ ਹੈ ਆਸ-ਪਾਸ ਦੀ ਇੱਥੇ। ਸੋ ਵੇਖ ਸਕਦੇ ਹੋ, ਇੱਥੇ ਜਿਹੜੇ SC ਭਾਈਚਾਰਾ ਮੌਜੂਦ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ। ਸਰ, ਕਿਵੇਂ ਦੇਖਦੇ ਹੋ ਜੋ ਬੰਦ ਦੀ ਕਾਲ ਦਿੱਤੀ ਗਈ ਅੱਜ ਤੇ ਅੰਮ੍ਰਿਤਸਰ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਹੁਣ ਅੱਗੇ ਕੀ ਚਾਹੁੰਦੇ ਹੋ?
ਨਹੀਂ ਦੇਖੋ, ਜਿਹੜਾ ਉਹਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਆ, ਪਰ ਪੁਲਿਸ ਦੀ ਜਿਹੜੀ ਇਹਦੇ ਵਿੱਚ ਨੈਗਲੀਜੈਂਸੀ ਆ, ਕਿਉਂਕਿ ਪੁਲਿਸ ਇਹਨੂੰ ਜਿਹੜਾ ਮੁੱਦੇ ਨੂੰ ਇੱਕ ਕਿਤੇ ਨਾ ਕਿਤੇ ਸਮਾਜ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਜਿਹੜਾ ਕਮਿਸ਼ਨਰ ਆ ਉਹਦੀ ਬੜੀ ਨਲਾਇਕੀ ਆ, ਜਿਹਨੇ ਇੱਕ ਸਟੇਟਮੈਂਟ ਦਿੱਤੀ ਆ ਵੀ ਜਿਹੜਾ ਬੰਦਾ SC ਕਮਿਊਨਿਟੀ ਨਾਲ ਸੰਬੰਧ ਰੱਖਦਾ, ਕਿ ਇਹ ਜਿਹੜਾ ਬੰਦਾ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ, ਕਿਉਂਕਿ ਕਿਸੇ ਕੋਲ ਰਾਈਟ ਨਹੀਂ ਹੈ ਕਿ ਅਨੁਸੂਚਿਤ ਜਾਤੀ ਵਾਲਿਆਂ ਤੋਂ ਰਾਈਟ ਥੋੜ੍ਹੀ ਹੈਗਾ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨਾ ਜਾਂ ਉਹਨੂੰ ਕੋਈ ਨੁਕਸਾਨ ਪਹੁੰਚਾਉਣਾ। ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਇੱਕ ਬਹੁਤ ਗ੍ਰੇਟ ਪਰਸਨੈਲਿਟੀ ਇੰਡੀਆ ਦੀ, ਉਹ ਮਤਲਬ ਕਿਸੇ ਦੇ ਕੋਲ ਵੀ ਰਾਈਟ ਨਹੀਂ ਹੈਗਾ ਸਟੈਚੂ ਤੋੜਨ ਦਾ। ਦੇਖੋ, ਅਸੀਂ ਉਹ ਸਮਾਜ ਦਾ ਹਿੱਸਾ ਆ, ਅਸੀਂ ਤਾਂ ਕਹਿੰਦੇ ਨਹੀਂ ਸਾਡੇ ਸਮਾਜ ਦਾ ਵੀ ਕੋਈ ਬੰਦਾ ਜੇ ਤੋੜਦਾ ਉਹਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ ਜਿਹੜੀ ਅਸੀਂ ਦੂਜਿਆਂ ਲਈ ਮੰਗ ਕਰਦੇ ਆ। ਸੋ ਇਸ ਕਰਕੇ ਜਿਹੜੀ ਅੰਮ੍ਰਿਤਸਰ ਪੁਲਿਸ ਦੀ ਜਿਹੜੀ ਨਲਾਇਕੀ ਦੇ ਕਰਕੇ ਜਿਹੜਾ ਇਹ ਸਾਰਾ ਮੁੱਦਾ ਭਖਿਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਉਸ ਬੰਦੇ ਦੇ ਦੇਸ਼ ਦਰੋਹ ਦਾ ਐਨ ਐਸ ਏ ਲੱਗਣੀ ਚਾਹੀਦੀ ਆ। ਸੋ ਇਸ ਕਰਕੇ ਜੇ ਪਹਿਲਾਂ ਹੀ ਜਿਹੜੀ ਪੁਲਿਸ ਉਹਦੇ ਤੇ ਕਾਰਵਾਈ ਕਰ ਦਿੰਦੀ ਤਾਂ ਅੱਜ ਸਾਨੂੰ ਸੜਕਾਂ ਤੇ ਉਤਰਨਾ ਨਹੀਂ ਪੈਣਾ ਸੀ।
ਤੇ ਹੁਣ ਸਾਰੀ ਮਾਰਕੀਟ ਵੀ ਬੰਦ ਹੈ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਲੋਕ ਖੱਜਲ ਖੁਆਰ ਹੋ ਰਹੇ ਨੇ?
ਨਹੀਂ, ਲੋਕ ਤਾਂ ਦੇਖੋ ਪਹਿਲਾਂ ਇਹ ਕਾਲ ਦਿੱਤੀ ਹੋਈ ਸੀ ਬੰਦ ਦੀ, ਤੇ ਦੁਕਾਨਦਾਰਾਂ ਪਹਿਲੇ ਆਲਰੇਡੀ ਦੁਕਾਨਾਂ ਬੰਦ ਸੀਗੀਆਂ। ਅਸੀਂ ਧੰਨਵਾਦ ਕਰਦੇ ਹਾਂ ਦੁਕਾਨਦਾਰਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਪੂਰਾ ਸਹਿਯੋਗ ਕੀਤਾ। ਮਾਰਕੀਟ ਮਾਰਕੀਟ ਜਿਹੜੀ ਆਲਰੇਡੀ ਬੰਦ ਸੀ, ਕਿਉਂਕਿ ਜਲੰਧਰ ਵੀ ਸਾਰਾ ਬੰਦ ਆ, ਕਰਤਾਰਪੁਰ, ਆਦਮਪੁਰ ਸਾਰੀਆਂ ਜਿਹੜੇ ਦੁਕਾਨ ਬੰਦ ਹੈਗੀਆਂ। ਹਾਂਜੀ, ਕਿਉਂਕਿ ਜਿਹੜਾ ਇਹ ਭਾਈਚਾਰਾ ਹੈਗਾ ਦੇਖੋ ਸਾਰੇ ਸਹਿਯੋਗ ਕਰਦੇ ਆ, ਜਦੋਂ ਕੋਈ ਹੋਰ ਮੁੱਦੇ ਹੁੰਦੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ, ਕਿਉਂਕਿ ਸਾਡੇ ਵਿੱਚ ਵੀ ਬਹੁਤ ਵੱਡੀ ਗਿਣਤੀ ਵਿੱਚ ਦੁਕਾਨਦਾਰ ਭਰਾ ਹੈਗੇ ਆ ਜਿਹੜੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ ਜੀ।
ਸੋ ਤੁਸੀਂ ਸੁਣਿਆ ਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਸ ਵਿਅਕਤੀ ਨੂੰ ਕਰੜੀ ਸਜ਼ਾ ਦਿੱਤੀ ਜਾਵੇ ਜਿਸ ਨੇ ਇਹ ਸਾਰਾ ਕੁਝ ਕੀਤਾ, ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਇਹ ਬੰਦ ਜੋ ਉਹਨਾਂ ਦੇ ਕਾਲ ਦਿੱਤੀ ਗਈ ਸੀ ਉਹ ਮੁਕੰਮਲ ਹੋਵੇਗੀ।
ਜੈ ਭੀਮ, ਜੈ ਭੀਮ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ।
ਸੋ ਨਾਅਰੇਬਾਜ਼ੀ ਜੋ ਹੈ ਇੱਥੇ ਲਗਾਤਾਰ ਇਹਨਾਂ ਅ, ਜਥੇਬੰਦੀਆਂ ਦੇ ਵੱਲੋਂ, ਭਾਈਚਾਰੇ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਮੰਗ ਇਹਨਾਂ ਦੀ ਇਹੀ ਹੈ ਉਸ ਸ਼ਖਸ ਨੂੰ ਜੋ ਹੈ ਐਨਐਸਏ ਉਸ ਤੇ ਲਗਾਇਆ ਜਾਵੇ ਜਿਸਨੇ ਇਹ ਸਾਰਾ ਕੁਝ ਕੀਤਾ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਅੰਮ੍ਰਿਤਸਰ ਪੁਲਿਸ ਦੀ ਨਲਾਇਕੀ ਹੈ, ਉਹ ਕਿਤੇ ਨਾ ਕਿਤੇ ਇੱਥੇ ਸਾਹਮਣੇ ਆਈ ਹੈ। ਉਹਨਾਂ ਦੀ ਵਜ੍ਹਾ ਨਾਲ ਜੋ ਇਹ ਘਟਨਾ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਸੋ ਇਹ ਭਾਈਚਾਰੇ ਦਾ ਕਹਿਣਾ ਹੈ। ਹੁਣ ਅਗਲੀ ਕਾਰਵਾਈ ਕਿਸ ਤਰੀਕੇ ਦੇ ਨਾਲ ਉਸ ਸ਼ਖਸ ਤੇ ਹੋਵੇਗੀ, ਉਹ ਵੀ ਦੇਖਣਾ ਹੋਵੇਗਾ। ਲੇਕਿਨ ਫਿਲਹਾਲ ਅੱਜ ਜੋ ਬੰਦ ਦੀ ਕਾਲ ਦਿੱਤੀ ਗਈ ਹੈ, ਉਸ ਦੇ ਮੱਦੇਨਜ਼ਰ, ਉਸ ਦੇ ਤਹਿਤ ਤੁਸੀਂ ਵੇਖ ਸਕਦੇ ਹੋ ਮਾਰਕੀਟ ਜਿਹੜੀ ਕਰਤਾਰਪੁਰ ਦੀ ਹੈ, ਉਹ ਵੀ ਮੁਕੰਮਲ ਤੌਰ ਤੇ ਬੰਦ ਹੈ। ਆਵਾਜਾਈ ਜ਼ਰੂਰ ਇੱਥੇ ਥੋੜੀ ਬਹੁਤ ਦੇਖਣ ਨੂੰ ਮਿਲ ਰਹੀ ਹੈ ਲੋਕਾਂ ਦੀ, ਲੇਕਿਨ ਮਾਰਕੀਟ ਪੂਰੇ ਤਰੀਕੇ ਦੇ ਨਾਲ ਬੰਦ ਹੈ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਕਰਤਾਰਪੁਰ ਸ਼ਹਿਰ ਦਾ ਬਾਜ਼ਾਰ ਵੀ ਤੁਸੀਂ ਵੇਖ ਸਕਦੇ ਹੋ, ਇੱਥੇ ਇਹ ਗਲੀਆਂ ਜੋ ਹੈ ਸੁੰਨੀਆਂ ਪਈਆਂ ਨਜ਼ਰ ਆ ਰਹੀਆਂ ਨੇ, ਸੰਨਾਟਾ ਪਸਰਿਆ ਹੋਇਆ ਪੂਰੇ ਬਾਜ਼ਾਰ ਦੇ ਵਿੱਚ। ਮੁਕੰਮਲ ਬੰਦ ਦੀ ਕਾਲ ਜੋ ਇੱਥੇ ਦਿੱਤੀ ਗਈ ਸੀਗੀ ਇਹਨਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹ ਇੱਥੇ ਨਜ਼ਰ ਆ ਰਿਹਾ ਹੈ ਕਿ ਬਾਜ਼ਾਰ ਜਿਹੜੇ ਪੂਰੀ ਤਰੀਕੇ ਦੇ ਨਾਲ ਬੰਦ ਕੀਤੇ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਕਪੂਰਥਲਾ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਈਆਂ, ਕਪੂਰਥਲਾ ਦੇ ਵਿੱਚ ਅਜਿਹਾ ਕੁਝ ਵੀ ਨਜ਼ਰ ਨਹੀਂ ਆਇਆ, ਉੱਥੇ ਪੂਰਾ ਬਾਜ਼ਾਰ ਖੁੱਲ੍ਹਾ ਹੈ। ਸੋ ਉਹ ਕਿਤੇ ਨਾ ਕਿਤੇ ਆਪਾਂ ਵੇਖ ਸਕਦੇ ਹਾਂ ਕਿ ਕੋਈ ਲੋਕ ਜਿਹੜੇ ਨੇ ਸਮਰਥਨ ਦੇ ਰਹੇ ਨੇ ਤੇ ਕਿਤੇ ਥਾਂ ਤੇ ਜਿਹੜਾ ਇਹਨਾਂ ਨੂੰ ਸਮਰਥਨ ਨਹੀਂ ਵੀ ਦਿੱਤਾ ਜਾ ਰਿਹਾ। ਸੋ ਦੱਸ ਦਈਏ ਕਿ ਇੱਥੇ ਜੋ ਹੈ ਕਰਤਾਰਪੁਰ ਦੇ ਵਿੱਚ ਹੁਣ ਬਾਜ਼ਾਰ ਬੰਦ ਹੈ, ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਜਿਹੜਾ ਘਰ ਬੈਠੇ ਹੋਏ ਨੇ ਤੇ ਦੂਜੇ ਪਾਸੇ ਚੌਂਕਾਂ ਦੇ ਵਿੱਚ ਜੋ ਹੈ, ਚੌਰਾਹਿਆਂ ਦੇ ਵਿੱਚ ਉੱਥੇ SC ਭਾਈਚਾਰੇ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ, ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਮੰਗ ਸਿਰਫ ਇਹੀ ਹੈ ਕਿ ਉਸ ਸ਼ਖਸ ਖਿਲਾਫ ਜਿਸਨੇ ਬਾਬਾ ਸਾਹਿਬ ਦੀ ਬੇਅਦਬੀ ਕੀਤੀ, ਉਸ ਤੇ ਵੱਡੀ ਕਾਰਵਾਈ ਕੀਤੀ ਜਾਵੇ, ਉਸ ਤੇ ਐਨਐਸਏ ਲਗਾਇਆ ਜਾਵੇ। ਇਹ ਮੰਗਾਂ ਜੋ ਹੈ SC ਭਾਈਚਾਰਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਇਸੇ ਦੇ ਤਹਿਤ ਅੱਜ ਸ਼ਹਿਰਾਂ ਦੇ ਵਿੱਚ Punjab ਦੇ ਵੱਖ-ਵੱਖ ਇਹ ਕਾਲ ਦਿੱਤੀ ਗਈ Punjab ਬੰਦ ਦੀ, ਤੇ Punjab ਬੰਦ ਦਾ ਕਾਲ ਜੋ ਹੈ ਉਸ ਨੂੰ ਕਿਤੇ ਸਮਰਥਨ ਮਿਲ ਰਿਹਾ ਤੇ ਕਿਤੇ ਸਮਰਥਨ ਨਹੀਂ ਮਿਲ ਰਿਹਾ। ਉਹੀ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਂ ਜੋ ਲੋਕਾਂ ਤੱਕ ਜਿਹੜੇ ਘਰ ਵੀ ਬੈਠੇ ਨੇ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਉਹ ਆਪਣੇ ਘਰੋਂ ਬਾਹਰ ਜੇਕਰ ਨਿਕਲਣਾ ਚਾਹੁੰਦੇ ਨੇ ਕਿਸੇ ਕੰਮ ਨੂੰ ਲੈ ਕੇ ਤਾਂ ਫਿਰ ਉਹ ਕਿਸ ਤਰੀਕੇ ਨਿਕਲਣ। ਤਾਂ ਮੈਡੀਕਲ ਸਟੋਰਸ ਦੀ ਜਿਸ ਨੂੰ ਕੋਈ ਜ਼ਰੂਰਤ ਹੈ, ਮੈਡੀਕਲ ਸਟੋਰਸ ਖੁੱਲੇ ਹੋਏ ਨੇ, ਉਹ ਤੁਸੀਂ ਜ਼ਰੂਰ ਮੈਡੀਕਲ ਦੀ ਕੋਈ ਵੀ ਸਹੂਲਤ ਜੇਕਰ ਲੈਣਾ ਚਾਹੁੰਦੇ ਹੋ ਤਾਂ ਮੈਡੀਕਲ ਦੀ ਸਹੂਲਤ ਲੈ ਸਕਦੇ ਹੋ। ਐਮਰਜੈਂਸੀ ਸੇਵਾ ਹੈ ਉਹ ਜਾਰੀ ਰੱਖਣ ਦੀ ਜਿਹੜੀ ਹੈ ਇੱਥੇ ਅਲਾਉ ਕੀਤਾ ਗਿਆ ਸੀ ਉਹਨਾਂ ਭਾਈਚਾਰਿਆਂ ਦੇ ਵੱਲੋਂ। ਲੇਕਿਨ ਬਾਕੀ ਜੇਕਰ ਅਸੀਂ ਗੱਲ ਕਰੀਏ, ਜੇ ਕਿਸੇ ਨੇ ਬਾਜ਼ਾਰ ਆਉਣਾ ਹੈ, ਜੇ ਕਿਸੇ ਨੂੰ ਹੋਰ ਕੋਈ ਕੰਮ ਹੈ, ਤੇ ਉਹ ਚੀਜ਼ਾਂ ਅੱਜ ਨਹੀਂ ਮਿਲਣਗੀਆਂ। ਸ਼ਾਮ ਪੰਜ ਵਜੇ ਤੱਕ ਅਜਿਹੇ ਹੀ ਹਾਲਾਤ ਜਿਹੜੇ ਹੈ ਉਹ ਬਾਜ਼ਾਰ ਦੇ ਵਿੱਚ ਰਹਿਣਗੇ, ਬਾਜ਼ਾਰ ਬੰਦ ਰਹੇਗਾ। ਕਰਤਾਰਪੁਰ ਦੇ ਵਿੱਚ ਮੁਕੰਮਲ ਤੌਰ ਤੇ ਇਹ ਤੁਸੀਂ ਵੇਖ ਸਕਦੇ ਹੋ, ਗਲੀਆਂ ਦੇ ਵਿੱਚ ਹਰ ਦੁਕਾਨ ਜਿਹੜੀ ਹੈ ਉਹ ਬੰਦ ਹੀ ਨਜ਼ਰ ਆ ਰਹੀ ਹੈ। ਆਵਾਜਾਈ ਵੀ ਕਾਫੀ ਘੱਟ ਹੈ ਸ਼ਹਿਰ ਦੇ ਵਿੱਚ, ਕਿਉਂਕਿ ਇਹ ਮੇਨ ਸ਼ਹਿਰ ਦਾ ਆਪਾਂ ਕਹਿ ਲਈਏ ਕਿ ਅੰਦਰ ਰਸਤਾ ਹੈ, ਲੇਕਿਨ ਇੱਥੇ ਆਵਾਜਾਈ ਜਿਹੜੀ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ। ਸੋ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਬੰਦ ਦਾ ਵੱਡਾ ਅਸਰ ਕਰਤਾਰਪੁਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਸੋ ਜਲੰਧਰ, ਕਪੂਰਥਲਾ ਤੇ ਨਾਲ ਹੀ ਨਾਲ ਫਗਵਾੜਾ, ਲੁਧਿਆਣਾ, ਮੋਗਾ, ਇਹਨਾਂ ਸਾਰਿਆਂ ਸ਼ਹਿਰਾਂ ਦੇ ਵਿੱਚ ਜੋ ਹੈ ਬੰਦ ਦੀ ਕਾਲ ਦਿੱਤੀ ਗਈ ਤੇ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਵਿਖਾਈਆਂ। ਜਲੰਧਰ ਦੀਆਂ ਤਸਵੀਰਾਂ ਵਿਖਾਈਆਂ, ਉੱਥੇ ਬੰਦ ਦਾ ਜਿਹੜਾ ਅਸਰ ਦੇਖਣ ਨੂੰ ਮਿਲਿਆ। ਕਪੂਰਥਲਾ ਦੇ ਵਿੱਚ ਤੁਹਾਨੂੰ ਲੈ ਕੇ ਗਏ, ਕਪੂਰਥਲਾ ਦੇ ਵਿੱਚ ਬੰਦ ਦਾ ਅਸਰ ਨਹੀਂ ਦੇਖਿਆ ਗਿਆ, ਉੱਥੇ ਸਾਰਾ ਬਾਜ਼ਾਰ ਖੁੱਲ੍ਹਾ ਸੀ। ਲੇਕਿਨ ਹੁਣ ਕਰਤਾਰਪੁਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਅਸੀਂ ਪਹੁੰਚਾ ਦਿੱਤੀਆਂ ਨੇ। ਕਰਤਾਰਪੁਰ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ, ਬਾਜ਼ਾਰ ਮੁਕੰਮਲ ਤੌਰ ਤੇ ਬੰਦ ਨੇ। ਇੱਥੇ ਦੇ ਲੋਕਾਂ ਦੇ ਵੱਲੋਂ, ਦੁਕਾਨਦਾਰਾਂ ਦੇ ਵੱਲੋਂ SC ਭਾਈਚਾਰੇ ਨੂੰ ਸਪੋਰਟ ਕੀਤਾ ਜਾ ਰਿਹਾ ਹੈ, ਸਮਰਥਨ ਦਿੱਤਾ ਗਿਆ ਹੈ ਕਿ ਜੋ ਬਾਬਾ ਸਾਹਿਬ ਦੀ ਬੇਅਦਬੀ ਹੋਈ ਹੈ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਜਿਹੜਾ ਇੱਥੇ ਦੇ ਲੋਕਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਸੋ ਤਮਾਮ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਈ। ਜੋ ਵਿਵਾਦ ਚੱਲ ਰਿਹਾ ਹੈ, ਵਿਵਾਦ ਕਾਫੀ ਜ਼ਿਆਦਾ ਭਖਦਾ ਜਾ ਰਿਹਾ। ਸੋ ਹੁਣ ਅੱਗੇ ਕੀ ਹੋਵੇਗਾ, ਤਮਾਮ ਜਾਣਕਾਰੀ ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮੈਂ ਅਨੂ ਚੋਪੜਾ, ਕੈਮਰਾਮੈਨ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ Ajit WebTV, ਕਰਤਾਰਪੁਰ। ਕਰਤਾਰਪੁਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ। ਦੱਸੇ ਕਿ ਇੱਥੇ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇੱਥੇ SC ਭਾਈਚਾਰਾ ਵੀ ਪਹੁੰਚਿਆ ਹੋਇਆ ਹੈ, ਜਿਨ੍ਹਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਵੇਖ ਸਕਦੇ ਹੋ, ਬਾਬਾ ਸਾਹਿਬ ਦੀ ਮੂਰਤ ਦੇ ਅੱਗੇ ਖੜੇ ਹੋ ਕੇ ਜੋ ਹੈ ਇੱਥੇ SC ਭਾਈਚਾਰਾ ਨਾਅਰੇਬਾਜ਼ੀ ਵੀ ਕਰ ਰਿਹਾ ਹੈ ਤੇ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਜੋ ਬੇਅਦਬੀ ਹੋਈ ਹੈ ਬਾਬਾ ਸਾਹਿਬ ਦੀ, ਉਸ ਨੂੰ ਲੈ ਕੇ ਜਿਹੜਾ ਹੈ ਕਰੜੀ ਸਜ਼ਾ ਉਸ ਵਿਅਕਤੀ ਨੂੰ ਦਿੱਤੀ ਜਾਵੇ, ਉਸ ਸ਼ਖਸ ਨੂੰ ਦਿੱਤੀ ਜਾਵੇ ਜਿਸ ਨੇ ਸਾਰਾ ਕੁਝ ਕੀਤਾ। ਤਾਂ ਦੱਸੇ ਕਿ ਬਾਕੀ ਥਾਵਾਂ ਤੇ ਜਿੱਥੇ ਬੰਦ ਦੀ ਕਾਲ ਦਿੱਤੀ ਗਈ, ਉੱਥੇ ਹੀ ਕਰਤਾਰਪੁਰ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਬੰਦ ਦਾ। ਸੋ ਮੁਕੰਮਲ ਤੌਰ ਤੇ ਜਿਹੜੀ ਮਾਰਕੀਟ ਹੈ ਉਹ ਵੀ ਬੰਦ ਹੈ ਆਸ-ਪਾਸ ਦੀ ਇੱਥੇ। ਸੋ ਵੇਖ ਸਕਦੇ ਹੋ ਇੱਥੇ ਜਿਹੜੇ SC ਭਾਈਚਾਰਾ ਮੌਜੂਦ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ। ਸਰ, ਕਿਵੇਂ ਦੇਖਦੇ ਹੋ ਜੋ ਬੰਦ ਦੀ ਕਾਲ ਦਿੱਤੀ ਗਈ ਅੱਜ ਤੇ ਅੰਮ੍ਰਿਤਸਰ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਹੁਣ ਅੱਗੇ ਕੀ ਚਾਹੁੰਦੇ ਹੋ?
ਨਹੀਂ ਦੇਖੋ, ਜਿਹੜਾ ਉਹਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਆ, ਪਰ ਪੁਲਿਸ ਦੀ ਜਿਹੜੀ ਇਹਦੇ ਵਿੱਚ ਨੈਗਲੀਜੈਂਸੀ ਆ, ਕਿਉਂਕਿ ਪੁਲਿਸ ਇਹਨੂੰ ਜਿਹੜਾ ਮੁੱਦੇ ਨੂੰ ਇੱਕ ਕਿਤੇ ਨਾ ਕਿਤੇ ਸਮਾਜ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਜਿਹੜਾ ਕਮਿਸ਼ਨਰ ਆ ਉਹਦੀ ਬੜੀ ਨਲਾਇਕੀ ਆ, ਜਿਹਨੇ ਇੱਕ ਸਟੇਟਮੈਂਟ ਦਿੱਤੀ ਆ ਵੀ ਜਿਹੜਾ ਬੰਦਾ SC ਕਮਿਊਨਿਟੀ ਨਾਲ ਸੰਬੰਧ ਰੱਖਦਾ, ਕਿ ਇਹ ਜਿਹੜਾ ਬੰਦਾ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ, ਕਿਉਂਕਿ ਕਿਸੇ ਕੋਲ ਰਾਈਟ ਨਹੀਂ ਹੈ ਕਿ ਅਨੁਸੂਚਿਤ ਜਾਤੀ ਵਾਲਿਆਂ ਤੋਂ ਰਾਈਟ ਥੋੜ੍ਹੀ ਹੈਗਾ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨਾ ਜਾਂ ਉਹਨੂੰ ਕੋਈ ਨੁਕਸਾਨ ਪਹੁੰਚਾਉਣਾ। ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਇੱਕ ਬਹੁਤ ਗ੍ਰੇਟ ਪਰਸਨੈਲਿਟੀ ਇੰਡੀਆ ਦੀ, ਉਹ ਮਤਲਬ ਕਿਸੇ ਦੇ ਕੋਲ ਵੀ ਰਾਈਟ ਨਹੀਂ ਹੈਗਾ ਉਹਨਾਂ ਦੇ ਸਟੈਚੂ ਤੋੜਨ ਦਾ। ਦੇਖੋ, ਅਸੀਂ ਉਹ ਸਮਾਜ ਦਾ ਹਿੱਸਾ ਆ, ਅਸੀਂ ਤਾਂ ਕਹਿੰਦੇ ਨਹੀਂ ਸਾਡੇ ਸਮਾਜ ਦਾ ਵੀ ਕੋਈ ਬੰਦਾ ਜੇ ਤੋੜਦਾ ਉਹਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ ਜਿਹੜੀ ਅਸੀਂ ਦੂਜਿਆਂ ਲਈ ਮੰਗ ਕਰਦੇ ਆ।
ਸੋ ਇਸ ਕਰਕੇ ਜਿਹੜੀ ਅੰਮ੍ਰਿਤਸਰ ਪੁਲਿਸ ਦੀ ਜਿਹੜੀ ਨਲਾਇਕੀ ਦੇ ਕਰਕੇ ਜਿਹੜਾ ਇਹ ਸਾਰਾ ਮੁੱਦਾ ਭਖਿਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਉਸ ਬੰਦੇ ਦੇ ਦੇਸ਼ ਦਰੋਹ ਦਾ ਐਨ ਐਸ ਏ ਲੱਗਣੀ ਚਾਹੀਦੀ ਆ। ਸੋ ਇਸ ਕਰਕੇ ਜੇ ਪਹਿਲਾਂ ਹੀ ਜਿਹੜੀ ਪੁਲਿਸ ਉਹਦੇ ਤੇ ਕਾਰਵਾਈ ਕਰ ਦਿੰਦੀ ਤਾਂ ਅੱਜ ਸਾਨੂੰ ਸੜਕਾਂ ਤੇ ਉਤਰਨਾ ਨਹੀਂ ਪੈਣਾ ਸੀ।
ਤੇ ਹੁਣ ਸਾਰੀ ਮਾਰਕੀਟ ਵੀ ਬੰਦ ਹੈ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਲੋਕ ਖੱਜਲ ਖੁਆਰ ਹੋ ਰਹੇ ਨੇ?
ਨਹੀਂ, ਲੋਕ ਤਾਂ ਦੇਖੋ ਪਹਿਲਾਂ ਇਹ ਕਾਲ ਦਿੱਤੀ ਹੋਈ ਸੀ ਬੰਦ ਦੀ, ਤੇ ਪ- ਦੁਕਾਨਦਾਰਾਂ ਪਹਿਲੇ ਆਲਰੇਡੀ ਦੁਕਾਨਾਂ ਬੰਦ ਸੀਗੀਆਂ। ਅਸੀਂ ਧੰਨਵਾਦ ਕਰਦੇ ਹਾਂ ਦੁਕਾਨਦਾਰਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਪੂਰਾ ਸਹਿਯੋਗ ਕੀਤਾ। ਮਾਰਕੀਟ ਮਾਰਕੀਟ ਜਿਹੜੀ ਆਲਰੇਡੀ ਬੰਦ ਸੀ, ਕਿਉਂਕਿ ਜਲੰਧਰ ਵੀ ਸਾਰਾ ਬੰਦ ਆ, ਕਰਤਾਰਪੁਰ, ਆਦਮਪੁਰ ਸਾਰੀਆਂ ਜਿਹੜੇ ਦੁਕਾਨ ਬੰਦ ਹੈਗੀਆਂ ਜੀ। ਕਿਉਂਕਿ ਜਿਹੜਾ ਇਹ ਭਾਈਚਾਰਾ ਹੈਗਾ, ਦੇਖੋ ਸਾਰੇ ਸਹਿਯੋਗ ਕਰਦੇ ਆ। ਜਦੋਂ ਕੋਈ ਹੋਰ ਮੁੱਦੇ ਹੁੰਦੇ, ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ, ਕਿਉਂਕਿ ਸਾਡੇ ਵਿੱਚ ਵੀ ਬਹੁਤ ਵੱਡੀ ਗਿਣਤੀ ਵਿੱਚ ਦੁਕਾਨਦਾਰ ਭਰਾ ਹੈਗੇ ਆ ਜਿਹੜੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ ਜੀ।
ਸੋ ਤੁਸੀਂ ਸੁਣਿਆ ਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਸ ਵਿਅਕਤੀ ਨੂੰ ਕਰੜੀ ਸਜ਼ਾ ਦਿੱਤੀ ਜਾਵੇ ਜਿਸ ਨੇ ਇਹ ਸਾਰਾ ਕੁਝ ਕੀਤਾ, ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਇਹ ਬੰਦ ਜੋ ਉਹਨਾਂ ਦੇ ਕਾਲ ਦਿੱਤੀ ਗਈ ਸੀ ਉਹ ਮੁਕੰਮਲ ਹੋਵੇਗੀ।
ਜੈ ਭੀਮ, ਜੈ ਭੀਮ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ।
ਸੋ ਨਾਅਰੇਬਾਜ਼ੀ ਜੋ ਹੈ ਇੱਥੇ ਲਗਾਤਾਰ ਇਹਨਾਂ ਅ, ਜਥੇਬੰਦੀਆਂ ਦੇ ਵੱਲੋਂ, ਭਾਈਚਾਰੇ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਮੰਗ ਇਹਨਾਂ ਦੀ ਇਹੀ ਹੈ ਉਸ ਸ਼ਖਸ ਨੂੰ ਜੋ ਹੈ ਐਨਐਸਏ ਉਸ ਤੇ ਲਗਾਇਆ ਜਾਵੇ ਜਿਸਨੇ ਇਹ ਸਾਰਾ ਕੁਝ ਕੀਤਾ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਅੰਮ੍ਰਿਤਸਰ ਪੁਲਿਸ ਦੀ ਨਲਾਇਕੀ ਹੈ ਉਹ ਕਿਤੇ ਨਾ ਕਿਤੇ ਇੱਥੇ ਸਾਹਮਣੇ ਆਈ ਹੈ, ਉਹਨਾਂ ਦੀ ਵਜ੍ਹਾ ਨਾਲ ਜੋ ਇਹ ਘਟਨਾ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਸੋ ਇਹ ਭਾਈਚਾਰੇ ਦਾ ਕਹਿਣਾ ਹੈ। ਹੁਣ ਅਗਲੀ ਕਾਰਵਾਈ ਕਿਸ ਤਰੀਕੇ ਦੇ ਨਾਲ ਉਸ ਸ਼ਖਸ ਤੇ ਹੋਵੇਗੀ ਉਹ ਵੀ ਦੇਖਣਾ ਹੋਵੇਗਾ, ਲੇਕਿਨ ਫਿਲਹਾਲ ਅੱਜ ਜੋ ਬੰਦ ਦੀ ਕਾਲ ਦਿੱਤੀ ਗਈ ਹੈ ਉਸ ਦੇ ਮੱਦੇਨਜ਼ਰ, ਉਸ ਦੇ ਤਹਿਤ ਤੁਸੀਂ ਵੇਖ ਸਕਦੇ ਹੋ ਮਾਰਕੀਟ ਜਿਹੜੀ ਕਰਤਾਰਪੁਰ ਦੀ ਹੈ ਉਹ ਵੀ ਮੁਕੰਮਲ ਤੌਰ ਤੇ ਬੰਦ ਹੈ। ਆਵਾਜਾਈ ਜ਼ਰੂਰ ਇੱਥੇ ਥੋੜੀ ਬਹੁਤ ਦੇਖਣ ਨੂੰ ਮਿਲ ਰਹੀ ਹੈ ਲੋਕਾਂ ਦੀ, ਲੇਕਿਨ ਮਾਰਕੀਟ ਪੂਰੇ ਤਰੀਕੇ ਦੇ ਨਾਲ ਬੰਦ ਹੈ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਕਰਤਾਰਪੁਰ ਸ਼ਹਿਰ ਦਾ ਬਾਜ਼ਾਰ ਵੀ ਤੁਸੀਂ ਵੇਖ ਸਕਦੇ ਹੋ, ਇੱਥੇ ਇਹ ਗਲੀਆਂ ਜੋ ਹੈ ਸੁੰਨੀਆਂ ਪਈਆਂ ਨਜ਼ਰ ਆ ਰਹੀਆਂ ਨੇ, ਸੰਨਾਟਾ ਪਸਰਿਆ ਹੋਇਆ ਪੂਰੇ ਬਾਜ਼ਾਰ ਦੇ ਵਿੱਚ। ਮੁਕੰਮਲ ਬੰਦ ਦੀ ਕਾਲ ਜੋ ਇੱਥੇ ਦਿੱਤੀ ਗਈ ਸੀਗੀ ਇਹਨਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹ ਇੱਥੇ ਨਜ਼ਰ ਆ ਰਿਹਾ ਹੈ ਕਿ ਬਾਜ਼ਾਰ ਜਿਹੜੇ ਪੂਰੀ ਤਰੀਕੇ ਦੇ ਨਾਲ ਬੰਦ ਕੀਤੇ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਕਪੂਰਥਲਾ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਈਆਂ, ਕਪੂਰਥਲਾ ਦੇ ਵਿੱਚ ਅਜਿਹਾ ਕੁਝ ਵੀ ਨਜ਼ਰ ਨਹੀਂ ਆਇਆ, ਉੱਥੇ ਪੂਰਾ ਬਾਜ਼ਾਰ ਖੁੱਲ੍ਹਾ ਹੈ। ਸੋ ਉਹ ਕਿਤੇ ਨਾ ਕਿਤੇ ਆਪਾਂ ਵੇਖ ਸਕਦੇ ਹਾਂ ਕਿ ਕੋਈ ਲੋਕ ਜਿਹੜੇ ਨੇ ਸਮਰਥਨ ਦੇ ਰਹੇ ਨੇ ਤੇ ਕਿਤੇ ਥਾਂ ਤੇ ਜਿਹੜਾ ਇਹਨਾਂ ਨੂੰ ਸਮਰਥਨ ਨਹੀਂ ਵੀ ਦਿੱਤਾ ਜਾ ਰਿਹਾ। ਸੋ ਦੱਸ ਦਈਏ ਕਿ ਇੱਥੇ ਜੋ ਹੈ ਕਰਤਾਰਪੁਰ ਦੇ ਵਿੱਚ ਹੁਣ ਬਾਜ਼ਾਰ ਬੰਦ ਹੈ, ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਜਿਹੜਾ ਘਰ ਬੈਠੇ ਹੋਏ ਨੇ ਤੇ ਦੂਜੇ ਪਾਸੇ ਚੌਂਕਾਂ ਦੇ ਵਿੱਚ ਜੋ ਹੈ, ਚੌਰਾਹਿਆਂ ਦੇ ਵਿੱਚ ਉੱਥੇ SC ਭਾਈਚਾਰੇ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ, ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਮੰਗ ਸਿਰਫ ਇਹੀ ਹੈ ਕਿ ਉਸ ਸ਼ਖਸ ਖਿਲਾਫ ਜਿਸਨੇ ਬਾਬਾ ਸਾਹਿਬ ਦੀ ਬੇਅਦਬੀ ਕੀਤੀ ਉਸ ਤੇ ਵੱਡੀ ਕਾਰਵਾਈ ਕੀਤੀ ਜਾਵੇ, ਉਸ ਤੇ ਐਨਐਸਏ ਲਗਾਇਆ ਜਾਵੇ। ਇਹ ਮੰਗਾਂ ਜੋ ਹੈ SC ਭਾਈਚਾਰਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਇਸੇ ਦੇ ਤਹਿਤ ਅੱਜ ਸ਼ਹਿਰਾਂ ਦੇ ਵਿੱਚ Punjab ਦੇ ਵੱਖ-ਵੱਖ ਇਹ ਕਾਲ ਦਿੱਤੀ ਗਈ Punjab ਬੰਦ ਦੀ, ਤੇ Punjab ਬੰਦ ਦਾ ਕਾਲ ਜੋ ਹੈ ਉਸ ਨੂੰ ਕਿਤੇ ਸਮਰਥਨ ਮਿਲ ਰਿਹਾ ਤੇ ਕਿਤੇ ਸਮਰਥਨ ਨਹੀਂ ਮਿਲ ਰਿਹਾ। ਉਹੀ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਂ ਜੋ ਲੋਕਾਂ ਤੱਕ ਜਿਹੜੇ ਘਰ ਵੀ ਬੈਠੇ ਨੇ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਉਹ ਆਪਣੇ ਘਰੋਂ ਬਾਹਰ ਜੇਕਰ ਨਿਕਲਣਾ ਚਾਹੁੰਦੇ ਨੇ ਕਿਸੇ ਕੰਮ ਨੂੰ ਲੈ ਕੇ ਤਾਂ ਫਿਰ ਉਹ ਕਿਸ ਤਰੀਕੇ ਨਿਕਲਣ। ਤਾਂ ਮੈਡੀਕਲ ਸਟੋਰਸ ਦੀ ਜਿਸ ਨੂੰ ਕੋਈ ਜ਼ਰੂਰਤ ਹੈ, ਮੈਡੀਕਲ ਸਟੋਰਸ ਖੁੱਲੇ ਹੋਏ ਨੇ, ਉਹ ਤੁਸੀਂ ਜ਼ਰੂਰ ਮੈਡੀਕਲ ਦੀ ਕੋਈ ਵੀ ਸਹੂਲਤ ਜੇਕਰ ਲੈਣਾ ਚਾਹੁੰਦੇ ਹੋ ਤਾਂ ਮੈਡੀਕਲ ਦੀ ਸਹੂਲਤ ਲੈ ਸਕਦੇ ਹੋ। ਐਮਰਜੈਂਸੀ ਸੇਵਾ ਹੈ ਉਹ ਜਾਰੀ ਰੱਖਣ ਦੀ ਜਿਹੜੀ ਹੈ ਇੱਥੇ ਅਲਾਉ ਕੀਤਾ ਗਿਆ ਸੀ ਉਹਨਾਂ ਭਾਈਚਾਰਿਆਂ ਦੇ ਵੱਲੋਂ। ਲੇਕਿਨ ਬਾਕੀ ਜੇਕਰ ਅਸੀਂ ਗੱਲ ਕਰੀਏ, ਜੇ ਕਿਸੇ ਨੇ ਬਾਜ਼ਾਰ ਆਉਣਾ ਹੈ, ਜੇ ਕਿਸੇ ਨੂੰ ਹੋਰ ਕੋਈ ਕੰਮ ਹੈ, ਤੇ ਉਹ ਚੀਜ਼ਾਂ ਅੱਜ ਨਹੀਂ ਮਿਲਣਗੀਆਂ। ਸ਼ਾਮ ਪੰਜ ਵਜੇ ਤੱਕ ਅਜਿਹੇ ਹੀ ਹਾਲਾਤ ਜਿਹੜੇ ਹੈ ਉਹ ਬਾਜ਼ਾਰ ਦੇ ਵਿੱਚ ਰਹਿਣਗੇ, ਬਾਜ਼ਾਰ ਬੰਦ ਰਹੇਗਾ। ਕਰਤਾਰਪੁਰ ਦੇ ਵਿੱਚ ਮੁਕੰਮਲ ਤੌਰ ਤੇ ਇਹ ਤੁਸੀਂ ਵੇਖ ਸਕਦੇ ਹੋ ਗਲੀਆਂ ਦੇ ਵਿੱਚ ਹਰ ਦੁਕਾਨ ਜਿਹੜੀ ਹੈ ਉਹ ਬੰਦ ਹੀ ਨਜ਼ਰ ਆ ਰਹੀ ਹੈ। ਆਵਾਜਾਈ ਵੀ ਕਾਫੀ ਘੱਟ ਹੈ ਸ਼ਹਿਰ ਦੇ ਵਿੱਚ, ਕਿਉਂਕਿ ਇਹ ਮੇਨ ਸ਼ਹਿਰ ਦਾ ਆਪਾਂ ਕਹਿ ਲਈਏ ਕਿ ਅੰਦਰ ਰਸਤਾ ਹੈ, ਲੇਕਿਨ ਇੱਥੇ ਆਵਾਜਾਈ ਜਿਹੜੀ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ। ਸੋ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਬੰਦ ਦਾ ਵੱਡਾ ਅਸਰ ਕਰਤਾਰਪੁਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਸੋ ਜਲੰਧਰ, ਕਪੂਰਥਲਾ ਤੇ ਨਾਲ ਹੀ ਨਾਲ ਫਗਵਾੜਾ, ਲੁਧਿਆਣਾ, ਮੋਗਾ, ਇਹਨਾਂ ਸਾਰਿਆਂ ਸ਼ਹਿਰਾਂ ਦੇ ਵਿੱਚ ਜੋ ਹੈ ਬੰਦ ਦੀ ਕਾਲ ਦਿੱਤੀ ਗਈ ਤੇ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਵਿਖਾਈਆਂ, ਜਲੰਧਰ ਦੀਆਂ ਤਸਵੀਰਾਂ ਵਿਖਾਈਆਂ, ਉੱਥੇ ਬੰਦ ਦਾ ਜਿਹੜਾ ਅਸਰ ਦੇਖਣ ਨੂੰ ਮਿਲਿਆ। ਕਪੂਰਥਲਾ ਦੇ ਵਿੱਚ ਤੁਹਾਨੂੰ ਲੈ ਕੇ ਗਏ, ਕਪੂਰਥਲਾ ਦੇ ਵਿੱਚ ਬੰਦ ਦਾ ਅਸਰ ਨਹੀਂ ਦੇਖਿਆ ਗਿਆ, ਉੱਥੇ ਸਾਰਾ ਬਾਜ਼ਾਰ ਖੁੱਲਾ ਸੀ। ਲੇਕਿਨ ਹੁਣ ਕਰਤਾਰਪੁਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਅਸੀਂ ਪਹੁੰਚਾ ਦਿੱਤੀਆਂ ਨੇ। ਕਰਤਾਰਪੁਰ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ, ਬਾਜ਼ਾਰ ਮੁਕੰਮਲ ਤੌਰ ਤੇ ਬੰਦ ਨੇ। ਇੱਥੇ ਦੇ ਲੋਕਾਂ ਦੇ ਵੱਲੋਂ, ਦੁਕਾਨਦਾਰਾਂ ਦੇ ਵੱਲੋਂ SC ਭਾਈਚਾਰੇ ਨੂੰ ਸਪੋਰਟ ਕੀਤਾ ਜਾ ਰਿਹਾ ਹੈ, ਸਮਰਥਨ ਦਿੱਤਾ ਗਿਆ ਹੈ ਕਿ ਜੋ ਬਾਬਾ ਸਾਹਿਬ ਦੀ ਬੇਅਦਬੀ ਹੋਈ ਹੈ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਜਿਹੜਾ ਇੱਥੇ ਦੇ ਲੋਕਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਸੋ ਤਮਾਮ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਈ। ਜੋ ਵਿਵਾਦ ਚੱਲ ਰਿਹਾ ਹੈ, ਵਿਵਾਦ ਕਾਫੀ ਜ਼ਿਆਦਾ ਭਖਦਾ ਜਾ ਰਿਹਾ। ਸੋ ਹੁਣ ਅੱਗੇ ਕੀ ਹੋਵੇਗਾ, ਤਮਾਮ ਜਾਣਕਾਰੀ ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮੈਂ ਅਨੂ ਚੋਪੜਾ, ਕੈਮਰਾਮੈਨ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ Ajit WebTV, ਕਰਤਾਰਪੁਰ। ਕਰਤਾਰਪੁਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ। ਦੱਸੇ ਕਿ ਇੱਥੇ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇੱਥੇ SC ਭਾਈਚਾਰਾ ਵੀ ਪਹੁੰਚਿਆ ਹੋਇਆ ਹੈ, ਜਿਨ੍ਹਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਬਾਬਾ ਸਾਹਿਬ ਦੀ ਮੂਰਤ ਦੇ ਅੱਗੇ ਖੜੇ ਹੋ ਕੇ ਜੋ ਹੈ ਇੱਥੇ SC ਭਾਈਚਾਰਾ ਨਾਅਰੇਬਾਜ਼ੀ ਵੀ ਕਰ ਰਿਹਾ ਹੈ ਤੇ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਜੋ ਬੇਅਦਬੀ ਹੋਈ ਹੈ ਬਾਬਾ ਸਾਹਿਬ ਦੀ, ਉਸ ਨੂੰ ਲੈ ਕੇ ਜਿਹੜਾ ਹੈ ਕਰੜੀ ਸਜ਼ਾ ਉਸ ਵਿਅਕਤੀ ਨੂੰ ਦਿੱਤੀ ਜਾਵੇ, ਉਸ ਸ਼ਖਸ ਨੂੰ ਦਿੱਤੀ ਜਾਵੇ ਜਿਸ ਨੇ ਸਾਰਾ ਕੁਝ ਕੀਤਾ। ਤਾਂ ਦੱਸੇ ਕਿ ਬਾਕੀ ਥਾਵਾਂ ਤੇ ਜਿੱਥੇ ਬੰਦ ਦੀ ਕਾਲ ਦਿੱਤੀ ਗਈ, ਉੱਥੇ ਹੀ ਕਰਤਾਰਪੁਰ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਬੰਦ ਦਾ। ਸੋ ਮੁਕੰਮਲ ਤੌਰ ਤੇ ਜਿਹੜੀ ਮਾਰਕੀਟ ਹੈ ਉਹ ਵੀ ਬੰਦ ਹੈ ਆਸ-ਪਾਸ ਦੀ ਇੱਥੇ। ਸੋ ਵੇਖ ਸਕਦੇ ਹੋ ਇੱਥੇ ਜਿਹੜੇ SC ਭਾਈਚਾਰਾ ਮੌਜੂਦ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ। ਸਰ, ਕਿਵੇਂ ਦੇਖਦੇ ਹੋ ਜੋ ਬੰਦ ਦੀ ਕਾਲ ਦਿੱਤੀ ਗਈ ਅੱਜ ਤੇ ਅੰਮ੍ਰਿਤਸਰ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਹੁਣ ਅੱਗੇ ਕੀ ਚਾਹੁੰਦੇ ਹੋ?
ਇਹ ਦੇਖੋ, ਜਿਹੜਾ ਉਹਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਆ, ਪਰ ਪੁਲਿਸ ਦੀ ਜਿਹੜੀ ਇਹਦੇ ਵਿੱਚ ਨੈਗਲੀਜੈਂਸੀ ਆ, ਕਿਉਂਕਿ ਪੁਲਿਸ ਇਹਨੂੰ ਜਿਹੜਾ ਮੁੱਦੇ ਨੂੰ ਇੱਕ ਕਿਤੇ ਨਾ ਕਿਤੇ ਸਮਾਜ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਜਿਹੜਾ ਕਮਿਸ਼ਨਰ ਆ ਉਹਦੀ ਬੜੀ ਨਲਾਇਕੀ ਆ, ਜਿਹਨੇ ਇੱਕ ਸਟੇਟਮੈਂਟ ਦਿੱਤੀ ਆ ਵੀ ਜਿਹੜਾ ਬੰਦਾ SC ਕਮਿਊਨਿਟੀ ਨਾਲ ਸੰਬੰਧ ਰੱਖਦਾ, ਕਿ ਇਹ ਜਿਹੜਾ ਬੰਦਾ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ, ਕਿਉਂਕਿ ਕਿਸੇ ਕੋਲ ਰਾਈਟ ਨਹੀਂ ਹੈ ਕਿ ਅ- ਅਨੁਸੂਚਿਤ ਜਾਤੀ ਵਾਲਿਆਂ ਤੋਂ ਰਾਈਟ ਥੋੜ੍ਹੀ ਹੈਗਾ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨਾ ਜਾਂ ਉਹਨੂੰ ਕੋਈ ਨੁਕਸਾਨ ਪਹੁੰਚਾਉਣਾ। ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਇੱਕ ਬਹੁਤ ਗ੍ਰੇਟ ਪਰਸਨੈਲਿਟੀ ਇੰਡੀਆ ਦੀ, ਉਹ ਮਤਲਬ ਕਿਸੇ ਦੇ ਕੋਲ ਵੀ ਰਾਈਟ ਨਹੀਂ ਹੈਗਾ ਉਹਨਾਂ ਦੇ ਸਟੈਚੂ ਤੋੜਨ ਦਾ। ਦੇਖੋ, ਅਸੀਂ ਉਹ ਸਮਾਜ ਦਾ ਹਿੱਸਾ ਆ, ਅਸੀਂ ਤਾਂ ਕਹਿੰਦੇ ਨਹੀਂ ਸਾਡੇ ਸਮਾਜ ਦਾ ਵੀ ਕੋਈ ਬੰਦਾ ਜੇ ਤੋੜਦਾ ਉਹਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ ਜਿਹੜੀ ਅਸੀਂ ਦੂਜਿਆਂ ਲਈ ਮੰਗ ਕਰਦੇ ਆ। ਸੋ ਇਸ ਕਰਕੇ ਜਿਹੜੀ ਅੰਮ੍ਰਿਤਸਰ ਪੁਲਿਸ ਦੀ ਜਿਹੜੀ ਨਲਾਇਕੀ ਦੇ ਕਰਕੇ ਜਿਹੜਾ ਇਹ ਸਾਰਾ ਮੁੱਦਾ ਭਖਿਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਉਸ ਬੰਦੇ ਦੇ ਦੇਸ਼ ਦਰੋਹ ਦਾ ਐਨਐਸਏ ਲੱਗਣੀ ਚਾਹੀਦੀ ਆ। ਸੋ ਇਸ ਕਰਕੇ ਜੇ ਪਹਿਲਾਂ ਹੀ ਜਿਹੜੀ ਪੁਲਿਸ ਉਹਦੇ ਤੇ ਕਾਰਵਾਈ ਕਰ ਦਿੰਦੀ ਤਾਂ ਅੱਜ ਸਾਨੂੰ ਸੜਕਾਂ ਤੇ ਉਤਰਨਾ ਨਹੀਂ ਪੈਣਾ ਸੀ।
ਤੇ ਹੁਣ ਸਾਰੀ ਮਾਰਕੀਟ ਵੀ ਬੰਦ ਹੈ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਲੋਕ ਖੱਜਲ ਖੁਆਰ ਹੋ ਰਹੇ ਨੇ?
ਨਹੀਂ, ਲੋਕ ਤਾਂ ਦੇਖੋ ਪਹਿਲਾਂ ਇਹ ਕਾਲ ਦਿੱਤੀ ਹੋਈ ਸੀ ਬੰਦ ਦੀ, ਤੇ ਪ- ਦੁਕਾਨਦਾਰਾਂ ਪਹਿਲੇ ਆਲਰੇਡੀ ਦੁਕਾਨਾਂ ਬੰਦ ਸੀਗੀਆਂ। ਅਸੀਂ ਧੰਨਵਾਦ ਕਰਦੇ ਹਾਂ ਦੁਕਾਨਦਾਰਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਪੂਰਾ ਸਹਿਯੋਗ ਕੀਤਾ। ਮਾਰਕੀਟ ਮਾਰਕੀਟ ਜਿਹੜੀ ਆਲਰੇਡੀ ਬੰਦ ਸੀ, ਕਿਉਂਕਿ ਜਲੰਧਰ ਵੀ ਸਾਰਾ ਬੰਦ ਆ, ਕਰਤਾਰਪੁਰ, ਆਦਮਪੁਰ, ਸਾਰੀਆਂ ਜਿਹੜੇ ਦੁਕਾਨ ਬੰਦ ਹੈਗੀਆਂ। ਹਾਂਜੀ, ਕਿਉਂਕਿ ਜਿਹੜਾ ਇਹ ਭਾਈਚਾਰਾ ਹੈਗਾ, ਦੇਖੋ ਸਾਰੇ ਸਹਿਯੋਗ ਕਰਦੇ ਆ। ਜਦੋਂ ਕੋਈ ਹੋਰ ਮੁੱਦੇ ਹੁੰਦੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ, ਕਿਉਂਕਿ ਸਾਡੇ ਵਿੱਚ ਵੀ ਬਹੁਤ ਵੱਡੀ ਗਿਣਤੀ ਵਿੱਚ ਦੁਕਾਨਦਾਰ ਭਰਾ ਹੈਗੇ ਆ ਜਿਹੜੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ ਜੀ।
ਸੋ ਤੁਸੀਂ ਸੁਣਿਆ ਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਸ ਵਿਅਕਤੀ ਨੂੰ ਕਰੜੀ ਸਜ਼ਾ ਦਿੱਤੀ ਜਾਵੇ ਜਿਸ ਨੇ ਇਹ ਸਾਰਾ ਕੁਝ ਕੀਤਾ, ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਇਹ ਬੰਦ ਜੋ ਉਹਨਾਂ ਦੇ ਕਾਲ ਦਿੱਤੀ ਗਈ ਸੀ ਉਹ ਮੁਕੰਮਲ ਹੋਵੇਗੀ।
ਜੈ ਭੀਮ, ਜੈ ਭੀਮ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ।
ਸੋ ਨਾਅਰੇਬਾਜ਼ੀ ਜੋ ਹੈ ਇੱਥੇ ਲਗਾਤਾਰ ਇਹਨਾਂ ਅ, ਜਥੇਬੰਦੀਆਂ ਦੇ ਵੱਲੋਂ, ਭਾਈਚਾਰੇ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਮੰਗ ਇਹਨਾਂ ਦੀ ਇਹੀ ਹੈ ਉਸ ਸ਼ਖਸ ਨੂੰ ਜੋ ਹੈ ਐਨਐਸਏ ਉਸ ਤੇ ਲਗਾਇਆ ਜਾਵੇ ਜਿਸਨੇ ਇਹ ਸਾਰਾ ਕੁਝ ਕੀਤਾ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਅੰਮ੍ਰਿਤਸਰ ਪੁਲਿਸ ਦੀ ਨਲਾਇਕੀ ਹੈ ਉਹ ਕਿਤੇ ਨਾ ਕਿਤੇ ਇੱਥੇ ਸਾਹਮਣੇ ਆਈ ਹੈ, ਉਹਨਾਂ ਦੀ ਵਜ੍ਹਾ ਨਾਲ ਜੋ ਇਹ ਘਟਨਾ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਸੋ ਇਹ ਭਾਈਚਾਰੇ ਦਾ ਕਹਿਣਾ ਹੈ। ਹੁਣ ਅਗਲੀ ਕਾਰਵਾਈ ਕਿਸ ਤਰੀਕੇ ਦੇ ਨਾਲ ਉਸ ਸ਼ਖਸ ਤੇ ਹੋਵੇਗੀ ਉਹ ਵੀ ਦੇਖਣਾ ਹੋਵੇਗਾ, ਲੇਕਿਨ ਫਿਲਹਾਲ ਅੱਜ ਜੋ ਬੰਦ ਦੀ ਕਾਲ ਦਿੱਤੀ ਗਈ ਹੈ ਉਸ ਦੇ ਮੱਦੇਨਜ਼ਰ, ਉਸ ਦੇ ਤਹਿਤ ਤੁਸੀਂ ਵੇਖ ਸਕਦੇ ਹੋ ਮਾਰਕੀਟ ਜਿਹੜੀ ਕਰਤਾਰਪੁਰ ਦੀ ਹੈ ਉਹ ਵੀ ਮੁਕੰਮਲ ਤੌਰ ਤੇ ਬੰਦ ਹੈ। ਆਵਾਜਾਈ ਜ਼ਰੂਰ ਇੱਥੇ ਥੋੜੀ ਬਹੁਤ ਦੇਖਣ ਨੂੰ ਮਿਲ ਰਹੀ ਹੈ ਲੋਕਾਂ ਦੀ, ਲੇਕਿਨ ਮਾਰਕੀਟ ਪੂਰੇ ਤਰੀਕੇ ਦੇ ਨਾਲ ਬੰਦ ਹੈ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ।
ਕਰਤਾਰਪੁਰ ਸ਼ਹਿਰ ਦਾ ਬਾਜ਼ਾਰ ਵੀ ਤੁਸੀਂ ਵੇਖ ਸਕਦੇ ਹੋ, ਇੱਥੇ ਇਹ ਗਲੀਆਂ ਜੋ ਹੈ ਸੁੰਨੀਆਂ ਪਈਆਂ ਨਜ਼ਰ ਆ ਰਹੀਆਂ ਨੇ, ਸੰਨਾਟਾ ਪਸਰਿਆ ਹੋਇਆ ਪੂਰੇ ਬਾਜ਼ਾਰ ਦੇ ਵਿੱਚ। ਮੁਕੰਮਲ ਬੰਦ ਦੀ ਕਾਲ ਜੋ ਇੱਥੇ ਦਿੱਤੀ ਗਈ ਸੀਗੀ ਇਹਨਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹ ਇੱਥੇ ਨਜ਼ਰ ਆ ਰਿਹਾ ਹੈ ਕਿ ਬਾਜ਼ਾਰ ਜਿਹੜੇ ਪੂਰੀ ਤਰੀਕੇ ਦੇ ਨਾਲ ਬੰਦ ਕੀਤੇ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਕਪੂਰਥਲਾ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਈਆਂ, ਕਪੂਰਥਲਾ ਦੇ ਵਿੱਚ ਅਜਿਹਾ ਕੁਝ ਵੀ ਨਜ਼ਰ ਨਹੀਂ ਆਇਆ, ਉੱਥੇ ਪੂਰਾ ਬਾਜ਼ਾਰ ਖੁੱਲ੍ਹਾ ਹੈ। ਸੋ ਉਹ ਕਿਤੇ ਨਾ ਕਿਤੇ ਆਪਾਂ ਵੇਖ ਸਕਦੇ ਹਾਂ ਕਿ ਕੋਈ ਲੋਕ ਜਿਹੜੇ ਨੇ ਸਮਰਥਨ ਦੇ ਰਹੇ ਨੇ ਤੇ ਕਿਤੇ ਥਾਂ ਤੇ ਜਿਹੜਾ ਇਹਨਾਂ ਨੂੰ ਸਮਰਥਨ ਨਹੀਂ ਵੀ ਦਿੱਤਾ ਜਾ ਰਿਹਾ। ਸੋ ਦੱਸ ਦਈਏ ਕਿ ਇੱਥੇ ਜੋ ਹੈ ਕਰਤਾਰਪੁਰ ਦੇ ਵਿੱਚ ਹੁਣ ਬਾਜ਼ਾਰ ਬੰਦ ਹੈ, ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਜਿਹੜਾ ਘਰ ਬੈਠੇ ਹੋਏ ਨੇ ਤੇ ਦੂਜੇ ਪਾਸੇ ਚੌਂਕਾਂ ਦੇ ਵਿੱਚ ਜੋ ਹੈ, ਚੌਰਾਹਿਆਂ ਦੇ ਵਿੱਚ ਉੱਥੇ SC ਭਾਈਚਾਰੇ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ, ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਮੰਗ ਸਿਰਫ ਇਹੀ ਹੈ ਕਿ ਉਸ ਸ਼ਖਸ ਖਿਲਾਫ ਜਿਸਨੇ ਬਾਬਾ ਸਾਹਿਬ ਦੀ ਬੇਅਦਬੀ ਕੀਤੀ ਉਸ ਤੇ ਵੱਡੀ ਕਾਰਵਾਈ ਕੀਤੀ ਜਾਵੇ, ਉਸ ਤੇ ਐਨ ਐਸ ਏ ਲਗਾਇਆ ਜਾਵੇ। ਇਹ ਮੰਗਾਂ ਜੋ ਹੈ SC ਭਾਈਚਾਰਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਇਸੇ ਦੇ ਤਹਿਤ ਅੱਜ ਸ਼ਹਿਰਾਂ ਦੇ ਵਿੱਚ Punjab ਦੇ ਵੱਖ-ਵੱਖ ਇਹ ਕਾਲ ਦਿੱਤੀ ਗਈ Punjab ਬੰਦ ਦੀ, ਤੇ Punjab ਬੰਦ ਦਾ ਕਾਲ ਜੋ ਹੈ ਉਸ ਨੂੰ ਕਿਤੇ ਸਮਰਥਨ ਮਿਲ ਰਿਹਾ ਤੇ ਕਿਤੇ ਸਮਰਥਨ ਨਹੀਂ ਮਿਲ ਰਿਹਾ। ਉਹੀ ਤਸਵੀਰਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਤਾਂ ਜੋ ਲੋਕਾਂ ਤੱਕ ਜਿਹੜੇ ਘਰ ਵੀ ਬੈਠੇ ਨੇ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਕਿ ਉਹ ਆਪਣੇ ਘਰੋਂ ਬਾਹਰ ਜੇਕਰ ਨਿਕਲਣਾ ਚਾਹੁੰਦੇ ਨੇ ਕਿਸੇ ਕੰਮ ਨੂੰ ਲੈ ਕੇ ਤਾਂ ਫਿਰ ਉਹ ਕਿਸ ਤਰੀਕੇ ਨਿਕਲਣ। ਤਾਂ ਮੈਡੀਕਲ ਸਟੋਰਸ ਦੀ ਜਿਸ ਨੂੰ ਕੋਈ ਜ਼ਰੂਰਤ ਹੈ, ਮੈਡੀਕਲ ਸਟੋਰਸ ਖੁੱਲ੍ਹੇ ਹੋਏ ਨੇ, ਉਹ ਤੁਸੀਂ ਜ਼ਰੂਰ ਮੈਡੀਕਲ ਦੀ ਕੋਈ ਵੀ ਸਹੂਲਤ ਜੇਕਰ ਲੈਣਾ ਚਾਹੁੰਦੇ ਹੋ ਤਾਂ ਮੈਡੀਕਲ ਦੀ ਸਹੂਲਤ ਲੈ ਸਕਦੇ ਹੋ। ਐਮਰਜੈਂਸੀ ਸੇਵਾ ਹੈ ਉਹ ਜਾਰੀ ਰੱਖਣ ਦੀ ਜਿਹੜੀ ਹੈ ਇੱਥੇ ਅਲਾਉ ਕੀਤਾ ਗਿਆ ਸੀ ਉਹਨਾਂ ਭਾਈਚਾਰਿਆਂ ਦੇ ਵੱਲੋਂ। ਲੇਕਿਨ ਬਾਕੀ ਜੇਕਰ ਅਸੀਂ ਗੱਲ ਕਰੀਏ, ਜੇ ਕਿਸੇ ਨੇ ਬਾਜ਼ਾਰ ਆਉਣਾ ਹੈ, ਜੇ ਕਿਸੇ ਨੂੰ ਹੋਰ ਕੋਈ ਕੰਮ ਹੈ, ਤੇ ਉਹ ਚੀਜ਼ਾਂ ਅੱਜ ਨਹੀਂ ਮਿਲਣਗੀਆਂ। ਸ਼ਾਮ ਪੰਜ ਵਜੇ ਤੱਕ ਅਜਿਹੇ ਹੀ ਹਾਲਾਤ ਜਿਹੜੇ ਹੈ ਉਹ ਬਾਜ਼ਾਰ ਦੇ ਵਿੱਚ ਰਹਿਣਗੇ, ਬਾਜ਼ਾਰ ਬੰਦ ਰਹੇਗਾ। ਕਰਤਾਰਪੁਰ ਦੇ ਵਿੱਚ ਮੁਕੰਮਲ ਤੌਰ ਤੇ ਇਹ ਤੁਸੀਂ ਵੇਖ ਸਕਦੇ ਹੋ ਗਲੀਆਂ ਦੇ ਵਿੱਚ ਹਰ ਦੁਕਾਨ ਜਿਹੜੀ ਹੈ ਉਹ ਬੰਦ ਹੀ ਨਜ਼ਰ ਆ ਰਹੀ ਹੈ। ਆਵਾਜਾਈ ਵੀ ਕਾਫੀ ਘੱਟ ਹੈ ਸ਼ਹਿਰ ਦੇ ਵਿੱਚ, ਕਿਉਂਕਿ ਇਹ ਮੇਨ ਸ਼ਹਿਰ ਦਾ ਆਪਾਂ ਕਹਿ ਲਈਏ ਕਿ ਅੰਦਰ ਰਸਤਾ ਹੈ, ਲੇਕਿਨ ਇੱਥੇ ਆਵਾਜਾਈ ਜਿਹੜੀ ਕਾਫੀ ਘੱਟ ਦੇਖਣ ਨੂੰ ਮਿਲ ਰਹੀ ਹੈ। ਸੋ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਬੰਦ ਦਾ ਵੱਡਾ ਅਸਰ ਕਰਤਾਰਪੁਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਸੋ ਜਲੰਧਰ, ਕਪੂਰਥਲਾ ਤੇ ਨਾਲ ਹੀ ਨਾਲ ਫਗਵਾੜਾ, ਲੁਧਿਆਣਾ, ਮੋਗਾ, ਇਹਨਾਂ ਸਾਰਿਆਂ ਸ਼ਹਿਰਾਂ ਦੇ ਵਿੱਚ ਜੋ ਹੈ ਬੰਦ ਦੀ ਕਾਲ ਦਿੱਤੀ ਗਈ ਤੇ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਵਿਖਾਈਆਂ, ਜਲੰਧਰ ਦੀਆਂ ਤਸਵੀਰਾਂ ਵਿਖਾਈਆਂ, ਉੱਥੇ ਬੰਦ ਦਾ ਜਿਹੜਾ ਅਸਰ ਦੇਖਣ ਨੂੰ ਮਿਲਿਆ। ਕਪੂਰਥਲਾ ਦੇ ਵਿੱਚ ਤੁਹਾਨੂੰ ਲੈ ਕੇ ਗਏ, ਕਪੂਰਥਲਾ ਦੇ ਵਿੱਚ ਬੰਦ ਦਾ ਅਸਰ ਨਹੀਂ ਦੇਖਿਆ ਗਿਆ, ਉੱਥੇ ਸਾਰਾ ਬਾਜ਼ਾਰ ਖੁੱਲ੍ਹਾ ਸੀ। ਲੇਕਿਨ ਹੁਣ ਕਰਤਾਰਪੁਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਅਸੀਂ ਪਹੁੰਚਾ ਦਿੱਤੀਆਂ ਨੇ। ਕਰਤਾਰਪੁਰ ਦੇ ਵਿੱਚ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਬਾਜ਼ਾਰ ਮੁਕੰਮਲ ਤੌਰ ਤੇ ਬੰਦ ਨੇ। ਇੱਥੇ ਦੇ ਲੋਕਾਂ ਦੇ ਵੱਲੋਂ, ਦੁਕਾਨਦਾਰਾਂ ਦੇ ਵੱਲੋਂ SC ਭਾਈਚਾਰੇ ਨੂੰ ਸਪੋਰਟ ਕੀਤਾ ਜਾ ਰਿਹਾ ਹੈ, ਸਮਰਥਨ ਦਿੱਤਾ ਗਿਆ ਹੈ ਕਿ ਜੋ ਬਾਬਾ ਸਾਹਿਬ ਦੀ ਬੇਅਦਬੀ ਹੋਈ ਹੈ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਰੋਸ ਜਿਹੜਾ ਇੱਥੇ ਦੇ ਲੋਕਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਸੋ ਤਮਾਮ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾਈ। ਜੋ ਵਿਵਾਦ ਚੱਲ ਰਿਹਾ ਹੈ, ਵਿਵਾਦ ਕਾਫੀ ਜ਼ਿਆਦਾ ਭਖਦਾ ਜਾ ਰਿਹਾ। ਸੋ ਹੁਣ ਅੱਗੇ ਕੀ ਹੋਵੇਗਾ, ਤਮਾਮ ਜਾਣਕਾਰੀ ਉਹ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮੈਂ ਅਨੂ ਚੋਪੜਾ, ਕੈਮਰਾਮੈਨ ਰੁਪਿੰਦਰਪਾਲ ਸਿੰਘ ਡਿੰਪਲ ਦੇ ਨਾਲ Ajit WebTV, ਕਰਤਾਰਪੁਰ। ਕਰਤਾਰਪੁਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ। ਦੱਸੇ ਕਿ ਇੱਥੇ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇੱਥੇ SC ਭਾਈਚਾਰਾ ਵੀ ਪਹੁੰਚਿਆ ਹੋਇਆ ਹੈ, ਜਿਨ੍ਹਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਵੇਖ ਸਕਦੇ ਹੋ ਬਾਬਾ ਸਾਹਿਬ ਦੀ ਮੂਰਤ ਦੇ ਅੱਗੇ ਖੜੇ ਹੋ ਕੇ ਜੋ ਹੈ ਇੱਥੇ SC ਭਾਈਚਾਰਾ ਨਾਅਰੇਬਾਜ਼ੀ ਵੀ ਕਰ ਰਿਹਾ ਹੈ ਤੇ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ ਕਿ ਜੋ ਬੇਅਦਬੀ ਹੋਈ ਹੈ ਬਾਬਾ ਸਾਹਿਬ ਦੀ, ਉਸ ਨੂੰ ਲੈ ਕੇ ਜਿਹੜਾ ਹੈ ਕਰੜੀ ਸਜ਼ਾ ਉਸ ਵਿਅਕਤੀ ਨੂੰ ਦਿੱਤੀ ਜਾਵੇ, ਉਸ ਸ਼ਖਸ ਨੂੰ ਦਿੱਤੀ ਜਾਵੇ ਜਿਸ ਨੇ ਸਾਰਾ ਕੁਝ ਕੀਤਾ। ਤਾਂ ਦੱਸੇ ਕਿ ਬਾਕੀ ਥਾਵਾਂ ਤੇ ਜਿੱਥੇ ਬੰਦ ਦੀ ਕਾਲ ਦਿੱਤੀ ਗਈ, ਉੱਥੇ ਹੀ ਕਰਤਾਰਪੁਰ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ ਬੰਦ ਦਾ। ਸੋ ਮੁਕੰਮਲ ਤੌਰ ਤੇ ਜਿਹੜੀ ਮਾਰਕੀਟ ਹੈ ਉਹ ਵੀ ਬੰਦ ਹੈ ਆਸ-ਪਾਸ ਦੀ ਇੱਥੇ। ਸੋ ਵੇਖ ਸਕਦੇ ਹੋ ਇੱਥੇ ਜਿਹੜੇ SC ਭਾਈਚਾਰਾ ਮੌਜੂਦ ਹੈ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ। ਸਰ, ਕਿਵੇਂ ਦੇਖਦੇ ਹੋ ਜੋ ਬੰਦ ਦੀ ਕਾਲ ਦਿੱਤੀ ਗਈ ਅੱਜ ਤੇ ਅੰਮ੍ਰਿਤਸਰ ਦੇ ਵਿੱਚ ਜੋ ਕੁਝ ਵੀ ਹੋਇਆ, ਉਸ ਵਿਅਕਤੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਹੁਣ ਅੱਗੇ ਕੀ ਚਾਹੁੰਦੇ ਹੋ?
ਨਹੀਂ, ਦੇਖੋ, ਜਿਹੜਾ ਉਹਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਆ, ਪਰ ਪੁਲਿਸ ਦੀ ਜਿਹੜੀ ਇਹਦੇ ਵਿੱਚ ਨੈਗਲੀਜੈਂਸੀ ਆ, ਕਿਉਂਕਿ ਪੁਲਿਸ ਇਹਨੂੰ ਜਿਹੜਾ ਮੁੱਦੇ ਨੂੰ ਇੱਕ ਕਿਤੇ ਨਾ ਕਿਤੇ ਸਮਾਜ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਜਿਹੜਾ ਕਮਿਸ਼ਨਰ ਆ ਉਹਦੀ ਬੜੀ ਨਲਾਇਕੀ ਆ, ਜਿਹਨੇ ਇੱਕ ਸਟੇਟਮੈਂਟ ਦਿੱਤੀ ਆ ਵੀ ਜਿਹੜਾ ਬੰਦਾ SC ਕਮਿਊਨਿਟੀ ਨਾਲ ਸੰਬੰਧ ਰੱਖਦਾ, ਕਿ ਇਹ ਜਿਹੜਾ ਬੰਦਾ ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ, ਕਿਉਂਕਿ ਕਿਸੇ ਕੋਲ ਰਾਈਟ ਨਹੀਂ ਹੈ ਕਿ ਅਨੁਸੂਚਿਤ ਜਾਤੀ ਵਾਲਿਆਂ ਤੋਂ ਰਾਈਟ ਥੋੜ੍ਹੀ ਹੈਗਾ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨਾ ਜਾਂ ਉਹਨੂੰ ਕੋਈ ਨੁਕਸਾਨ ਪਹੁੰਚਾਉਣਾ। ਦੇਖੋ, ਬਾਬਾ ਸਾਹਿਬ ਅੰਬੇਡਕਰ ਜੀ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਇੱਕ ਬਹੁਤ ਗ੍ਰੇਟ ਪਰਸਨੈਲਿਟੀ ਇੰਡੀਆ ਦੀ, ਉਹ ਮਤਲਬ ਕਿਸੇ ਦੇ ਕੋਲ ਵੀ ਰਾਈਟ ਨਹੀਂ ਹੈਗਾ ਉਹਨਾਂ ਦੇ ਸਟੈਚੂ ਤੋੜਨ ਦਾ। ਦੇਖੋ, ਅਸੀਂ ਉਹ ਸਮਾਜ ਦਾ ਹਿੱਸਾ ਆ, ਅਸੀਂ ਤਾਂ ਕਹਿੰਦੇ ਨਹੀਂ ਸਾਡੇ ਸਮਾਜ ਦਾ ਵੀ ਕੋਈ ਬੰਦਾ ਜੇ ਤੋੜਦਾ ਉਹਨੂੰ ਵੀ ਬਰਾਬਰ ਸਜ਼ਾ ਮਿਲਣੀ ਚਾਹੀਦੀ ਜਿਹੜੀ ਅਸੀਂ ਦੂਜਿਆਂ ਲਈ ਮੰਗ ਕਰਦੇ ਆ। ਸੋ ਇਸ ਕਰਕੇ ਜਿਹੜੀ ਅੰਮ੍ਰਿਤਸਰ ਪੁਲਿਸ ਦੀ ਜਿਹੜੀ ਨਲਾਇਕੀ ਦੇ ਕਰਕੇ ਜਿਹੜਾ ਇਹ ਸਾਰਾ ਮੁੱਦਾ ਭਖਿਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਉਸ ਬੰਦੇ ਦੇ ਦੇਸ਼ ਦਰੋਹ ਦਾ ਐਨ ਐਸ ਏ ਲੱਗਣੀ ਚਾਹੀਦੀ ਆ। ਸੋ ਇਸ ਕਰਕੇ ਜੇ ਪਹਿਲਾਂ ਹੀ ਜਿਹੜੀ ਪੁਲਿਸ ਉਹਦੇ ਤੇ ਕਾਰਵਾਈ ਕਰ ਦਿੰਦੀ ਤਾਂ ਅੱਜ ਸਾਨੂੰ ਸੜਕਾਂ ਤੇ ਉਤਰਨਾ ਨਹੀਂ ਪੈਣਾ ਸੀ।
ਤੇ ਹੁਣ ਸਾਰੀ ਮਾਰਕੀਟ ਵੀ ਬੰਦ ਹੈ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਲੋਕ ਖੱਜਲ ਖੁਆਰ ਹੋ ਰਹੇ ਨੇ?
ਨਹੀਂ, ਲੋਕ ਤਾਂ ਦੇਖੋ ਪਹਿਲਾਂ ਇਹ ਕਾਲ ਦਿੱਤੀ ਹੋਈ ਸੀ ਬੰਦ ਦੀ, ਤੇ ਦੁਕਾਨਦਾਰਾਂ ਪਹਿਲਾਂ ਆਲਰੇਡੀ ਦੁਕਾਨਾਂ ਬੰਦ ਸੀਗੀਆਂ। ਅਸੀਂ ਧੰਨਵਾਦ ਕਰਦੇ ਹਾਂ ਦੁਕਾਨਦਾਰਾਂ ਵੀਰਾਂ ਦਾ ਵੀ ਜਿਨ੍ਹਾਂ ਨੇ ਪੂਰਾ ਸਹਿਯੋਗ ਕੀਤਾ। ਮਾਰਕੀਟ ਮਾਰਕੀਟ ਜਿਹੜੀ ਆਲਰੇਡੀ ਬੰਦ ਸੀ, ਕਿਉਂਕਿ ਜਲੰਧਰ ਵੀ ਸਾਰਾ ਬੰਦ ਆ, ਕਰਤਾਰਪੁਰ, ਆਦਮਪੁਰ ਸਾਰੀਆਂ ਜਿਹੜੇ ਦੁਕਾਨ ਬੰਦ ਹੈਗੀਆਂ ਜੀ। ਕਿਉਂਕਿ ਜਿਹੜਾ ਇਹ ਭਾਈਚਾਰਾ ਹੈਗਾ, ਦੇਖੋ ਸਾਰੇ ਸਹਿਯੋਗ ਕਰਦੇ ਆ, ਜਦੋਂ ਕੋਈ ਹੋਰ ਮੁੱਦੇ ਹੁੰਦੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ, ਕਿਉਂਕਿ ਸਾਡੇ ਵਿੱਚ ਵੀ ਬਹੁਤ ਵੱਡੀ ਗਿਣਤੀ ਵਿੱਚ ਦੁਕਾਨਦਾਰ ਭਰਾ ਹੈਗੇ ਆ ਜਿਹੜੇ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਦੇ ਆ ਜੀ।
ਸੋ ਤੁਸੀਂ ਸੁਣਿਆ ਕਿ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਸ ਵਿਅਕਤੀ ਨੂੰ ਕਰੜੀ ਸਜ਼ਾ ਦਿੱਤੀ ਜਾਵੇ ਜਿਸ ਨੇ ਇਹ ਸਾਰਾ ਕੁਝ ਕੀਤਾ, ਤੇ ਉਸ ਤੋਂ ਬਾਅਦ ਹੀ ਜਿਹੜਾ ਹੈ ਇਹ ਬੰਦ ਜੋ ਉਹਨਾਂ ਦੇ ਕਾਲ ਦਿੱਤੀ ਗਈ ਸੀ ਉਹ ਮੁਕੰਮਲ ਹੋਵੇਗੀ।
ਜੈ ਭੀਮ, ਜੈ ਭੀਮ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ।
ਸੋ ਨਾਅਰੇਬਾਜ਼ੀ ਜੋ ਹੈ ਇੱਥੇ ਲਗਾਤਾਰ ਇਹਨਾਂ ਜਥੇਬੰਦੀਆਂ ਦੇ ਵੱਲੋਂ, ਭਾਈਚਾਰੇ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਮੰਗ ਇਹਨਾਂ ਦੀ ਇਹੀ ਹੈ ਉਸ ਸ਼ਖਸ ਨੂੰ ਜੋ ਹੈ ਐਨ ਐਸ ਏ ਉਸ ਤੇ ਲਗਾਇਆ ਜਾਵੇ ਜਿਸਨੇ ਇਹ ਸਾਰਾ ਕੁਝ ਕੀਤਾ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਅੰਮ੍ਰਿਤਸਰ ਪੁਲਿਸ ਦੀ ਨਲਾਇਕੀ ਹੈ ਉਹ ਕਿਤੇ ਨਾ ਕਿਤੇ ਇੱਥੇ ਸਾਹਮਣੇ ਆਈ ਹੈ, ਉਹਨਾਂ ਦੀ ਵਜ੍ਹਾ ਨਾਲ ਜੋ ਇਹ ਘਟਨਾ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ। ਸੋ ਇਹ ਭਾਈਚਾਰੇ ਦਾ ਕਹਿਣਾ ਹੈ। ਹੁਣ ਅਗਲੀ ਕਾਰਵਾਈ ਕਿਸ ਤਰੀਕੇ ਦੇ ਨਾਲ ਉਸ ਸ਼ਖਸ ਤੇ ਹੋਵੇਗੀ ਉਹ ਵੀ ਦੇਖਣਾ ਹੋਵੇਗਾ, ਲੇਕਿਨ ਫਿਲਹਾਲ ਅੱਜ ਜੋ ਬੰਦ ਦੀ ਕਾਲ ਦਿੱਤੀ ਗਈ ਹੈ ਉਸ ਦੇ ਮੱਦੇਨਜ਼ਰ, ਉਸ ਦੇ ਤਹਿਤ ਤੁਸੀਂ ਵੇਖ ਸਕਦੇ ਹੋ ਮਾਰਕੀਟ ਜਿਹੜੀ ਕਰਤਾਰਪੁਰ ਦੀ ਹੈ ਉਹ ਵੀ ਮੁਕੰਮਲ ਤੌਰ ਤੇ ਬੰਦ ਹੈ। ਆਵਾਜਾਈ ਜ਼ਰੂਰ ਇੱਥੇ ਥੋੜੀ ਬਹੁਤ ਦੇਖਣ ਨੂੰ ਮਿਲ ਰਹੀ ਹੈ ਲੋਕਾਂ ਦੀ, ਲੇਕਿਨ ਮਾਰਕੀਟ ਪੂਰੇ ਤਰੀਕੇ ਦੇ ਨਾਲ ਬੰਦ ਹੈ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਕਰਤਾਰਪੁਰ ਸ਼ਹਿਰ ਦਾ ਬਾਜ਼ਾਰ ਵੀ ਤੁਸੀਂ ਵੇਖ ਸਕਦੇ ਹੋ, ਇੱਥੇ ਇਹ ਗਲੀਆਂ ਜੋ ਹੈ ਸੁੰਨੀਆਂ ਪਈਆਂ ਨਜ਼ਰ ਆ ਰਹੀਆਂ ਨੇ, ਸੰਨਾਟਾ ਪਸਰਿਆ ਹੋਇਆ ਪੂਰੇ ਬਾਜ਼ਾਰ ਦੇ ਵਿੱਚ। ਮੁਕੰਮਲ ਬੰਦ ਦੀ ਕਾਲ ਜੋ ਇੱਥੇ ਦਿੱਤੀ ਗਈ ਸੀਗੀ ਇਹਨਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉਹ ਇੱਥੇ ਨਜ਼ਰ ਆ ਰਿਹਾ ਹੈ ਕਿ ਬਾਜ਼ਾਰ ਜਿਹੜੇ ਪੂਰੀ ਤਰੀਕੇ ਦੇ ਨਾਲ ਬੰਦ ਕੀਤੇ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਕਪੂਰਥਲਾ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਈਆਂ, ਕਪੂਰਥਲਾ ਦੇ ਵਿੱਚ ਅਜਿਹਾ ਕੁਝ ਵੀ ਨਜ਼ਰ ਨਹੀਂ ਆਇਆ, ਉੱਥੇ ਪੂਰਾ ਬਾਜ਼ਾਰ ਖੁੱਲ੍ਹਾ ਹੈ। ਸੋ ਉਹ ਕਿਤੇ ਨਾ ਕਿਤੇ ਆਪਾਂ ਵੇਖ ਸਕਦੇ ਹਾਂ ਕਿ ਕੋਈ ਲੋਕ ਜਿਹੜੇ ਨੇ ਸਮਰਥਨ ਦੇ ਰਹੇ ਨੇ ਤੇ ਕਿਤੇ ਥਾਂ ਤੇ ਜਿਹੜਾ ਇਹਨਾਂ ਨੂੰ ਸਮਰਥਨ ਨਹੀਂ ਵੀ ਦਿੱਤਾ ਜਾ ਰਿਹਾ। ਸੋ ਦੱਸ ਦਈਏ ਕਿ ਇੱਥੇ ਜੋ ਹੈ ਕਰਤਾਰਪੁਰ ਦੇ ਵਿੱਚ ਹੁਣ ਬਾਜ਼ਾਰ ਬੰਦ ਹੈ, ਲੋਕ ਆਪਣੀਆਂ ਦੁਕਾਨਾਂ ਬੰਦ ਕਰਕੇ ਜਿਹੜਾ ਘਰ ਬੈਠੇ ਹੋਏ ਨੇ ਤੇ ਦੂਜੇ ਪਾਸੇ ਚੌਂਕਾਂ ਦੇ ਵਿੱਚ ਜੋ ਹੈ, ਚੌਰਾਹਿਆਂ ਦੇ ਵਿੱਚ ਉੱਥੇ SC ਭਾਈਚਾਰੇ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ, ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਮੰਗ ਸਿਰਫ ਇਹੀ ਹੈ ਕਿ ਉਸ ਸ਼ਖਸ ਖਿਲਾਫ ਜਿਸਨੇ ਬਾਬਾ ਸਾਹਿਬ ਦੀ ਬੇਅਦਬੀ ਕੀਤੀ ਉਸ ਤੇ ਵੱਡੀ ਕਾਰਵਾਈ ਕੀਤੀ ਜਾਵੇ, ਉਸ ਤੇ ਐਨ ਐਸ ਏ ਲਗਾਇਆ ਜਾਵੇ। ਇਹ ਮੰਗਾਂ ਜੋ ਹੈ SC ਭਾਈਚਾਰਿਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ।